Punjab ਸਰਕਾਰ ਵੱਲੋਂ ਮੁਲਾਜ਼ਮਾਂ ਲਈ ਵੱਡਾ ਐਲਾਨ, ਡੀਏ ਏਰੀਅਰ ਦੀ ਅਦਾਇਗੀ ਲਈ ਨਵੀਂ ਯੋਜਨਾ, ਦੋ ਹਜ਼ਾਰ ਅਠਾਈ ਤੋਂ ਪਹਿਲਾਂ ਹੋਵੇਗਾ ਪੂਰਾ ਭੁਗਤਾਨ। ਪੰਜਾਬ ਸਰਕਾਰ ਵੱਲੋਂ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਲਈ ਵੱਡੀ ਖੁਸ਼ਖਬਰੀ। ਕੈਬਨਿਟ ਵੱਲੋਂ ਲਾਈ ਗਈ ਮੋਹਰ ਮੁਤਾਬਕ ਹੁਣ ਡੀਏ, ਡੀਅਰਨੈਸ ਅਲਾਊਂਸ ਦਾ ਏਰੀਅਰ ਦੋ ਹਜ਼ਾਰ ਅਠਾਈ ਤੋਂ ਪਹਿਲਾਂ ਪਹਿਲਾਂ ਭੁਗਤਾਨ ਕੀਤਾ ਜਾਵੇਗਾ। ਇਸ ਮਹੱਤਵਪੂਰਨ ਫੈਸਲੇ ਨਾਲ ਹਜ਼ਾਰਾਂ ਮੁਲਾਜ਼ਮਾਂ ਨੂੰ ਲਾਭ ਮਿਲਣ ਦੀ ਉਮੀਦ ਹੈ। ਕੀ ਹੋਵੇਗੀ ਅਦਾਇਗੀ? ਪਚਾਸੀ ਸਾਲ ਜਾਂ ਉਸ ਤੋਂ ਵੱਧ ਉਮਰ ਵਾਲੇ ਪੈਨਸ਼ਨਰ ਤਿੰਨ ਕਿਸ਼ਤਾਂ ਵਿੱਚ ਡੀਏ ਏਰੀਅਰ ਦਾ ਭੁਗਤਾਨ, ਪਚੱਤਰ ਤੋਂ ਪਚਾਸੀ ਸਾਲ ਦੇ ਪੈਨਸ਼ਨਰ ਬਾਰਾਂ ਕਿਸ਼ਤਾਂ ਵਿੱਚ ਭੁਗਤਾਨ, ਅਠਵੰਜਾ ਤੋਂ ਪਚੱਤਰ ਸਾਲ ਦੇ ਪੈਨਸ਼ਨਰ ਬਿਆਲੀ ਮਹੀਨਿਆਂ ਵਿੱਚ ਭੁਗਤਾਨ ਅਤੇ ਐਕਟਿਵ ਮੁਲਾਜ਼ਮ ਛੱਤੀ ਮਹੀਨਿਆਂ ਵਿੱਚ ਡੀਏ ਏਰੀਅਰ ਮਿਲੇ। ਡੀਏ ਏਰੀਅਰ ਦੀਆਂ ਕਿਸ਼ਤਾਂ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਜਾਰੀ ਹੋਣ ਦੀ ਉਮੀਦ ਹੈ। ਹਾਲਾਂਕਿ ਕੈਬਨਿਟ ਵੱਲੋਂ ਐਕਟਿਵ ਮੁਲਾਜ਼ਮਾਂ ਦੇ ਭੁਗਤਾਨ ਦੀ ਸਟੀਕ ਮਿਤੀ ਬਾਰੇ ਹਾਲੇ ਅਧਿਕਾਰਕ ਐਲਾਨ ਨਹੀਂ ਕੀਤਾ ਗਿਆ। ਪੰਜਾਬ ਸਰਕਾਰ ਨੇ ਹਾਈ ਕੋਰਟ ਵਿੱਚ ਪ੍ਰਪੋਜ਼ਲ ਰੱਖਦੇ ਹੋਏ ਕਿਹਾ ਕਿ ਜੇਕਰ ਸਰਕਾਰੀ ਖਜ਼ਾਨੇ ਵਿੱਚ ਕਾਫੀ ਫੰਡ ਉਪਲਬਧ ਹੋਵੇ ਤਾਂ ਇਹ ਭੁਗਤਾਨ ਦੋ ਹਜ਼ਾਰ ਅਠਾਈ ਤੋਂ ਪਹਿਲਾਂ ਵੀ ਮੁਕੰਮਲ ਹੋ ਸਕਦੇ ਹਨ। ਇਸ ਫੈਸਲੇ ਨਾਲ ਲੰਬੇ ਸਮੇਂ ਤੋਂ ਡੀਏ ਏਰੀਅਰ ਦੀ ਉਡੀਕ ਕਰ ਰਹੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਵੱਡੀ ਰਾਹਤ ਮਿਲਣੀ ਯਕੀਨੀ ਹੈ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। Thank you.